ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਚਲੋ ਅੱਜ ਮਾਫੀ ਅਰੇ ਹਨੇਰਾ ਬੜਾ।
ਹੋਰ ਕੀ ਹਾਲ ਚਾਲ ਆ? ਹਨੇਰਾ ਜ਼ਿਆਦਾ ਹੋ ਗਿਆ, ਮੈਂ ਉਡੀਕਦੇ ਉਡੀਕਦੇ ਤੁਹਾਨੂੰ ਆਹ ਵੇਲਾ ਹੋ ਗਿਆ।
ਚਲੋ ਕੋਈ ਗੱਲ ਨਹੀਂ।
ਟਾਈਮ ਵੱਧ ਹੋ ਗਿਆ ਮਈਆਂ ਚੋਣ ਤੋਂ। ਡੰਗਰ ਵੀ ਔਖੇ ਹੋਣ ਡਏ ਆ।
ਤੇ ਕਿੰਨੀਆਂ ਬਾਈ ਜੀ ਅੱਜ ਫਿਰ?
ਮੱਝਾਂ ਤਾਂ ਹੈਗੀਆਂ ਸੀ ਪੰਜ ਅੱਜ।
ਹਾਂਜੀ।
ਦੋ ਲੈ ਗਏ ਵਧੋ ਵਧੀ ਵਿੱਚੋਂ ਬੰਦੇ।
ਅੱਛਾ।
ਤੇ ਹੁਣ ਦੋ ਗਾਵਾਂ ਵਾ ਤੇ ਤਿੰਨ ਮੱਝਾਂ ਵਾ ਜੀ।
ਠੀਕ ਆ। ਤੇ ਆ ਪਹਿਲੇ ਦਿਨ ਦੁੱਧ ਕਿੰਨਾ ਜੀ?
ਇਹ ਝੋਟੀ ਦੂਜਾ ਸੂਆ ਜੋ।
ਦੂਜਾ ਸੂਆ।
ਦੁੱਧ ਇਹਦੇ ਕੋਲ 12 ਕਿਲੋ ਹੋਣਾ ਹੈਗਾ, ਪੰਜਵੇਂ ਦਿਨ ਦੀ ਸੂਈ ਹੈ।
ਅੱਜ 5 ਦਿਨ ਹੋ ਗਏ ਸੂਈ, ਠੀਕ ਆ।
ਆ ਮੈਂਹ ਗੱਭਣ ਜੋ 2 ਨੰਬਰ ਵਾਲੀ।
ਤੇ ਖੋਲੋ ਇਹਨੂੰ ਪਹਿਲਾਂ।
ਖੋਲ ਪੁੱਤ ਮੱਝ ਇਹ।
ਲਓ ਜੀ, ਦੂਜਾ ਸੂਆ, 12 ਕਿਲੋ ਦੁੱਧ ਆਣਾ ਜੀ।
12 ਕਿਲੋ ਲੀਟਰ ਵਾਲਾ ਦੁੱਧ ਹੈ ਹੁਣ। ਵੇਖੋ ਕੱਦ ਕਾਠ ਕਿੱਡਾ ਝੋਟੀ ਦਾ।
ਹਾਂਜੀ, ਆਹ ਦੇਖੋ, ਠੀਕ ਹੈ। ਤੋਰੋ, ਤੋਰੋ ਲੰਮੀ। ਚੁਆ ਚੂ ਵਧੀਆ।
ਚੁਆ ਮੈਂ ਨਾ ਰੂੰ ਵਰਗੀ ਪੋਲੀ ਮੈਂਹ ਜੀ। ਇਹ ਮੈਂ ਇਹੋ ਚੋਲੀ ਦਾ ਜਿਹੜਾ ਗਾੜੀ ਫੜੀ।
ਹਾਂਜੀ।
ਸਾਨੂੰ ਚੋਣ ਦੀ ਲੋੜ ਨਹੀਂ ਪੈਂਦੀ ਇਹਨੂੰ।
ਆ, ਉੱਥੇ ਘੁਮਾਓ ਮਾੜਾ। ਕੱਟੀ ਕੱਟਾ ਜੀ?
ਇਹਦੇ ਮਗਰ ਕੱਟਾ।
ਕੱਟਾ ਮਗਰ, ਠੀਕ ਆ।
ਕੱਟੀ ਕੱਟਾ।
ਚਲ ਬਾਅਦ ਚੈੱਕ ਕਰ।
ਵੇਖਿਆ ਹੀ ਨਹੀਂ ਯਾਰ।
ਠੀਕ ਆ।
ਦੇਖੋ ਥਣ ਥੋੜਾ ਅਗਲੇ ਬੰਨੇ ਮਾਰ ਕੇ ਜਰਾ ਸਾਰਾ ਵੀਡੀਓ ਕਰੋ।
ਹਾਂਜੀ।
ਹੈਗਾ ਕਿੱਲੇ ਵਰਗੇ ਥਣ ਲੱਗੇ ਕਿ
ਨਹੀਂ, ਹੈਗਾ ਜੀ, ਹੈਗਾ। ਹਾਂਜੀ।
ਜੀ ਮੁੱਲ ਕਰਨ ਨੂੰ ਭਾਵੇਂ ਇਹਦਾ ਇਹੋ ਜਿਹੀ ਮਹੀਂ ਦਾ 1.5 ਲੱਖ ਹੀ ਕਰਦੇ ਭਾਵੇਂ। ਪਰ ਅਸੀਂ ਇਹਦਾ ਮੁੱਲ ਕਰਦੇ 1.5।
1,05,000।
ਪੂਰੇ ਲੱਖ ਦੀ ਦੇ ਦਾਂਗੇ।
ਦੋ ਹੀ?
ਜੋ ਤੁਸੀਂ ਕਹਿ ਦਿਓ।
ਬਸ ਠੀਕ, ਬਾਹਲਾ ਨਹੀਂ ਕਰਨਾ।
ਦੋ ਵੀ ਨਹੀਂ, ਚਲੋ ਪੂਰੇ 95 ਦੀ ਦੇ ਦਾਂਗੇ।
ਨਹੀਂ, ਚਲੋ ਠੀਕ ਆ, ਠੀਕ ਆ।
ਤੁਹਾਡਾ ਵੀ ਮਾਣ ਤਾਣ ਕਰਨਾ ਚਾਹੀਦਾ ਸਾਨੂੰ।
ਠੀਕ ਹੈ, ਠੀਕ ਹੈ।
ਉਹ ਖੋਲ ਮੈਂਹ 2 ਨੰਬਰ।
ਇਹ ਗੱਭਣ ਹੈ ਜੀ?
ਇਹ ਗੱਭਣ।
ਇੱਕ ਮਿੰਟ ਰੁਕ ਜਾਓ।
ਇੱਕ ਅੱਧਾ ਰਾਤ ਦਾ ਡੰਗ ਹੀ ਬਸ ਵੱਧ ਤੋਂ ਵੱਧ।
ਬਸ ਸੂਈ ਰਹੋ।
ਬਿਲਕੁਲ।
ਤੋਰੋ ਜੀ ਇਹਨੂੰ ਵੀ। ਅੱਜ ਗਾਈਆਂ ਦੋ ਲੈ ਕੇ ਆਂਦੀਆਂ ਹੈਂ?
ਗਾਵਾਂ ਫਿਰ ਦੋ ਪਾਈਆਂ ਸੀ, ਵਹਿੜਾਂ ਬੜੀ ਚੰਗੀ, ਇੱਕ ਤਾਂ ਬਹੁਤ ਵੱਡੀ, ਤੈਨੂੰ ਸਪੈਸ਼ਲ ਦਿਖਾਉਣੇ ਮਗਰੋਂ ਐਂਡ ਤੇ।
ਅੱਛਾ, ਤੋਰੋ, ਤੋਰੋ ਜੀ।
ਦਾ ਪੀਸ ਪਾਉਣਾ ਉਹ। ਆ ਵੀ ਮੈਂਹ ਦੇਖੋ, ਆਪ ਹੀ ਥਣ ਚੱਡੇ ਤੋਂ ਲਾ ਲੈ ਕੋਈ ਹਿਸਾਬ ਕਿੰਨਾ ਦੁੱਧ ਕੱਢੂ ਮੈਂਹ।
ਬਿਲਕੁਲ ਜੀ। ਆ ਜਾਓ ਜੀ, ਆ ਜਾਓ। ਮਗਰਲਾ ਵੇਖੇ ਮਾਲ ਹੈ ਨਾ ਜੀ?
ਉਹ ਸਾਰਾ ਵਿਕ ਗਿਆ ਮਾਲ।
ਠੀਕ ਆ।
ਮੈਂ ਹੁਣ ਇਹ ਦੇਣ ਵਾਲੇ ਦਾ ਆਖਦੇ 15 ਕਿਲੋ, ਅਸੀਂ ਕੀ ਕਹਿ ਸਕਦੇ, ਵੇਖ ਲਓ,
ਨਹੀਂ, ਗੱਭਣ ਇਹਦਾ ਕੀ, ਬਿਲਕੁਲ ਜੀ।
ਇਹਦਾ ਨੇ 12 ਦੇਣਾ, 15 ਹੀ ਦੇ ਦੇਣਾ, 10 ਹੀ ਦੇਣਾ ਵਾ। ਇਹ ਆਪ ਹੀ ਅੰਦਾਜ਼ਾ ਕੋਈ ਲਾ ਸਕਦਾ ਵਾ। ਮੁੱਲ ਤੇ ਤਾਂ ਕਰਦੇ 95,000।
ਹਾਂਜੀ।
92,000 ਦੀ ਦੇ ਦਾਂਗੇ।
ਪੂਰੇ 90 ਦੀ?
ਦੇ ਦਾਂਗੇ।
ਚਲੋ ਠੀਕ ਆ, ਆ ਜਾਓ।
ਮਹੀਂ ਦਾ ਨਾ ਥੋੜਾ ਜਿਹਾ ਕਹਿਣਾ ਹੋਣ ਡਈ ਸੀ।
ਅੱਛਾ।
ਵੇਖੋ ਥਣ ਚੱਡਾ ਮੈਂਹ ਨੂੰ। ਇਹ ਤੋਂ ਵਧੀਆ ਮੈਂ ਹੁਣ ਇਹਨੂੰ ਕੋਈ ਟਾਈਮ ਥੋੜਾ ਲੱਗਾ।
ਨਾ, ਇਹਦਾ ਸਹੀ, ਸਹੀ।
ਇਹ ਤਾਂ ਸੂਣ ਵਾਲੀ ਆ ਨਾ। ਉਹਨਾਂ ਨੂੰ ਟਾਈਮ ਹੁਣ ਥੋੜਾ ਉੱਤੇ ਹੋ ਗਿਆ।
ਹਾਂ, ਉੱਪਰ ਹੋ ਗਿਆ ਜੀ।
ਹੋ ਗਿਆ ਵਾ।
7 ਵੱਜ ਗਏ ਆ।
ਹੁਣ 7 ਵੱਜ ਗਏ ਆ।
ਹਾਂ।
4:30 ਦੀ, 5 ਵਜੇ ਦੀਆਂ ਮਹੀਆਂ।
ਬਿਲਕੁਲ, ਬਿਲਕੁਲ, ਟਾਈਮ ਬੜਾ ਹੋ ਗਿਆ ਜੀ।
ਕੱਢ ਪੁੱਤ ਮੱਝ।
7 ਵੱਜ ਚੁੱਕੇ ਜੀ। ਠੀਕ ਆ, ਚਲੋ, ਇਹ ਗੱਭਣ ਹੈ ਜੀ?
ਇਹ ਵੀ ਸੂਈ ਆ।
ਅਜੇ ਵੀ ਸੂਈ ਆ?
ਇਹ ਮਹੀਨੇ ਕੁ ਦੀ ਸੂਈ ਮੱਝ।
ਦੁੱਧ ਕਿੰਨਾ ਜੀ?
ਦੁੱਧ ਇਹਦਾ 12 ਕਿਲੋ ਹੀ ਆ।
12 ਕਿਲੋ ਦੁੱਧ ਜੀ, ਇਹ ਵੀ ਵੇਖੋ।
ਥਣ ਚੱਡਾ ਵੇਖੋ ਮੈਂਹ ਥੱਲੇ।
ਇਹ ਇੱਧਰ ਉੱਧਰ ਘੁਮਾ ਵੀਰੇ।
ਆਹ ਵੀ ਬੜੀ ਐ, ਜਵਾਕ ਤੇ ਬੜਾ ਜਾਂਦੀ ਐ।
ਕੱਟਾ ਕੱਟੀ ਜੀ?
ਇਹਦੇ ਮਗਰ ਕੱਟੀ ਆ।
ਕੱਟੀ ਮਗਰ, ਤੋਰੋ।
ਚੱਲ ਉੱਥੇ ਹੀ। ਜਵਾਕਾਂ ਦੀਆਂ ਕਰਦੇ ਨਾ, ਚੋਣ ਦਾ ਟਾਈਮ ਜ਼ਿਆਦਾ ਹੋ ਗਿਆ।
ਤਾਂ।
ਚੱਲ ਲੈ ਚੱਲ ਉੱਥੇ ਹੀ।
ਬਸ ਠੀਕ ਆ।
ਇਹਦਾ ਮੁੱਲ ਰਹਿਣ ਦਈਏ, ਕਿਉਂ ਇਹ ਬੰਦਾ ਨਾ ਧਾਰਾਂ ਮਾਰ ਗਿਆ ਕੋਈ।
ਚਲੋ ਕੋਈ ਨਹੀਂ।
ਤੇ ਜੇ ਪਾਵਾਂਗੇ ਫਿਰ ਅਗਲਾ ਆਖੂ।
ਨਹੀਂ, ਨਹੀਂ, ਕੋਈ ਨੀ, ਰਹਿਣ ਦਿਓ, ਰਹਿਣ ਦਿਓ।
ਤੇ ਮਹਿੰ ਤੇ ਚਲੋ ਬੜੀ ਨਸਲ ਦੀ ਆ।
ਬਸ ਠੀਕ।
ਗਾਂ ਕੱਢ ਪੁੱਤ।
ਇਹ ਗੱਭਣ ਆ?
ਇਹ ਵੀ ਸੂਈ ਇਹਦੇ।
ਅੱਛਾ, ਇਹ ਵੀ ਸੂਈ ਆ।
14-15 ਕਿਲੋ ਦੁੱਧ ਇਹਦੇ ਕੋਲ।
ਲਓ ਜੀ, 14-15 ਕਿਲੋ ਦੁੱਧ ਲਿਆਓ ਕਰਾਂ ਦੀ।
ਥਣ ਵੇਖੋ ਕਿੰਨਾ ਛੱਲੀਆਂ ਵਰਗੇ ਲੱਗੇ। ਧੱਕ ਥੋੜ੍ਹੀ ਜਿਹੀ ਗਾੜਲੇ ਬੰਨੇ ਰੱਖਦੀ ਆ, ਪਰ ਦੁੱਧ ਬੜਾ ਗਾਂ ਦੀ।
ਵੱਛੀ ਕਿ ਵੱਛਾ ਜੀ?
ਇਹਦੇ ਮਗਰ ਵੱਛਾ ਜੋ।
ਵੱਛਾ ਮਗਰ।
ਖਿੱਚ ਖਿੱਚ ਹੋਰ ਤਾਂ। ਅਗਲੇ ਬੰਨੇ ਵੇਖੋ ਥਣ ਕਿੱਡੇ ਛੱਲੀਆਂ ਵਰਗੇ ਗਾਂ ਦੇ।
ਆ ਜਾਓ, ਆ ਜਾਓ।
ਬੜੀ ਆ।
ਹਾਂਜੀ। ਚਲੋ, ਲੈ ਚਲੋ।
ਚੱਲ।
ਹਾਂਜੀ।
ਮੁੱਲ ਇਹਦਾ 38,000।
ਹਾਂਜੀ।
35,000 ਦੀ ਦੇਣੀ ਆ।
35,000 ਦੀ।
ਦੁੱਧ 15 ਕਿਲੋ ਆ ਇਸ ਵੇਲੇ ਇਹਦੇ ਕੋਲ।
ਚਲੋ, ਠੀਕ ਆ।
ਆਹ ਸਪੈਸ਼ਲ ਲਿਆਂਦਾ ਜੀ ਆਪਣੀ।
ਇਹ ਗੱਭਣ ਆ?
ਬੋਦੀ ਵਾਲੀ ਵਹਿੜ ਜੋ ਵੇਖੋ।
ਗੱਭਣ ਜੀ?
ਗੱਭਣ ਨੇ।
ਅੱਛਾ।
17 ਤਰੀਕ ਨੂੰ ਦਿਨ ਪੂਰੇ ਹੋਣੇ ਨੇ।
ਲਓ ਜੀ, ਆ ਜਾਓ, ਲਿਆਓ।
ਬਾਕੀ ਇਹ ਇੰਨੀ ਠੰਡੀ ਧੀਰੀ ਹੈ ਨਾ।
ਬੋਦੀ ਵਾਲੀ ਵਹਿੜ।
ਵੇਖੋ ਕਿੱਡੀ ਬੋਦੀ ਵਹਿੜ ਦੇ ਉੱਤੇ।
ਠੀਕ ਆ।
ਸਾਰੀਆਂ ਮਹੀਆਂ ਨਾਲੋਂ ਵੱਡੀ ਵਹਿੜ ਆ।
ਨਹੀਂ, ਠੀਕ ਹੈ ਬਾਈ ਜੀ।
ਫਿਰ ਠੰਡੀ ਧੀਰੀ ਰੱਜ ਕੇ। ਅਜੇ 17 ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਆ।
ਅੱਛਾ, 17 ਨੂੰ ਦਿਨ ਪੂਰੇ ਆ।
ਰੋਕ ਰੋਕ।
ਰੁਕ, ਰੁਕ ਫਿਰ, ਰੁਕ।
ਥਣ ਬਣਾਉਣਾ ਇਹ ਗਾਂ ਨੇ।
ਹਾਂ, ਠੀਕ ਆ। ਤੋਰੋ, ਹੁਣ ਤੋਰੋ। ਲਿਆਓ। ਉਹ ਉੱਪਰ ਚੜ੍ਹਾ ਮਾੜਾ ਜਿਹਾ, ਉੱਪਰ ਲੈ ਚੱਲ। ਲੈ ਜਾ, ਲੈ।
ਨਹੀਂ ਭਾਜੀ।
ਹਾਂਜੀ? ਨਹੀਂ, ਨਹੀਂ, ਨਹੀਂ ਤਿਲਕਦੀ। ਚੱਲ। ਇੱਥੇ ਖੜ੍ਹਾ ਮਾੜਾ ਚੰਗੀ ਤਰ੍ਹਾਂ, ਇੱਥੇ ਖੜ੍ਹਾ। ਬਸ ਰੱਖ। ਠੀਕ ਆ। ਆ ਚਲੋ, ਆ ਜਾ, ਹੁਣ ਲਿਆ ਹੌਲੀ ਹੌਲੀ। ਆ ਜਾ। ਚਲੋ। ਨਹੀਂ, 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 ਕੋਈ ਜਾਊ, ਜਾਊ ਆਰਾਮ ਨਾਲ। ਹੌਲੀ, ਹੌਲੀ, ਹੌਲੀ। ਚਲੋ, ਚਲੋ, ਚਲੋ।
ਠੰਡੀ ਬੜੀ ਗਾਂ। ਬਹਿ ਜਾ ਉੱਥੇ।
ਹਾਂਜੀ ਬਾਈ ਜੀ, ਫਿਰ।
ਜਿੰਨਾ ਕਹੋ ਕਰ ਲਓ ਮੁੱਲ ਤੁਸੀਂ ਆਪ।
ਨਹੀਂ, ਦੱਸ ਦਿਓ ਆਪੇ।
ਵੇਖ ਲਓ ਚੀਜ਼ ਕੀ ਆ। ਅਸਲ ਗਾਂ ਵਾ ਬਰੀਡ ਵਾਲੀ। ਮੁੱਲ ਤੇ ਕਰਨ ਨੂੰ ਭਾਵੇਂ ਦਾ ਜੀ ਕਰਦਾ ਲੱਖ ਹੀ ਕਰ ਲਈਏ।
ਅਸੀਂ ਤਾਂ ਨੇ 85,000 ਦੀ ਦੇ ਦਾਂਗੇ, 5000 ਛੋੜ, 80।
80।
ਤੁਸੀਂ ਕਰ ਲਓ ਜੋ ਕਰਨਾ ਗਾੜੀ।
ਤਿੰਨ ਛੱਡ ਦੇ ਜੀ।
75 ਦੀ ਦੇ ਦਾਂਗੇ।
ਚਲੋ, ਬਸ ਠੀਕ ਆ।
ਬਾਕੀ ਗਾਂ ਦਾ ਨਾ ਇਹ ਨਹੀਂ ਹੈਗਾ ਵੀ ਜਾਂ ਠੰਡੀ ਨਹੀਂ ਗੀ। ਏਦਾਂ ਹੀ ਜਾ ਕੇ ਹੁਣ ਵੇਖੋ, ਏਦਾਂ ਵੇਖ ਲਓ, ਥਣ ਮਾਰਦਾ ਹੱਥ, ਵੇਖ ਕਿੱਡੇ ਕਿੱਡੇ ਮੋਟੇ ਥਣ ਆ, ਓਦਾਂ ਥੋੜੇ ਨਾ
ਚੱਡਾ ਟਾਈਮ ਲੈਂਦੀ ਨਾ।
ਚੱਡਾ ਨੀ ਨਾ ਭਰਿਆ ਗਾਂ ਨੇ ਪੂਰਾ, ਕਿਤੇ ਮਤਲਬ ਨਹੀਂ ਗਾਂ ਹਿੱਲ ਜੇ ਤੇ।
ਬਿਲਕੁਲ ਜੀ ਬਾਈ ਜੀ।
ਮਹੀਆਂ ਵੀ ਐਡੀ ਮਹੀਂ ਵੀ ਨਹੀਂ ਕੋਈ ਹੈਗੀ ਸਾਡੇ ਕੋਲ।
ਨਹੀਂ ਹੈ, ਵੱਡੀ ਆ ਸਰ।
ਬਹੁਤ ਵੱਡੀ ਗਾਂ ਵਾ, ਦੂਜਾ ਸੂਆ ਵਾ, 30-32 ਕਿਲੋ ਦੁੱਧ ਕੱਢਿਆ ਪਹਿਲੇ ਸੂਏ ਵੈੜ ਨੇ।
ਅੱਛਾ ਜੀ।
ਹਾਂਜੀ, ਇਹ ਬੜੇ ਵਧੀਆ ਸ਼ੈੱਡ ਦੇ ਵਿੱਚੋਂ ਲਈ ਹੈ ਗਾਂ, ਬੰਦਾ ਵੀ ਬੜਾ ਚੰਗਾ ਜਿਹਦੇ ਕੋਲ ਲਈ ਹੈ।
ਚਲੋ, ਹੋਰ ਜੀ?
ਠੀਕ ਹੈ ਜੀ, ਹਨੇਰਾ ਜ਼ਿਆਦਾ ਹੋ ਗਿਆ ਅੱਜ, ਨਾ ਕੋਈ ਗੱਲਬਾਤ ਨਾ।
ਚਲੋ ਕੋਈ ਨਹੀਂ।
ਬਾਕੀ ਕਰਨੀ ਵੀ ਨਹੀਂ ਚਾਹੀਦੀ, ਤੁਸੀਂ ਆਪ ਸਿਆਣੇ ਜੋ। ਹਾਂਜੀ। ਵੇਚਣਾ ਤਾਂ ਅਸੀਂ ਮਾਲ ਆ। ਹਾਂ। ਕੋਈ 6 ਕਿਲੋ ਵਾਲਾ ਵੇਚੇ, ਕੋਈ 10 ਕਿਲੋ ਵਾਲਾ ਵੇਚੇ, ਕੋਈ 50 ਵਾਲਾ ਵੇਚੇ।
ਨਾ, ਨਾ, ਬਿਲਕੁਲ।
ਲੈਣੀ ਤੇ ਕਮਾਈ ਹੈ ਨਾ ਆਪਾਂ।
ਲੈਣੀ ਕਮਾਈ ਹੈ, ਬਿਲਕੁਲ, ਬਿਲਕੁਲ।
ਜਿਹੜਾ ਮਰਜ਼ੀ ਕਰਦਾ ਰਹੇ, ਕੋਈ ਗੱਲਾਂ ਕਰੇ, ਨਾ ਕਰੇ, ਆਪਾਂ ਨਹੀਂ ਕਿਸੇ ਦੀ ਕਰਦੇ।
ਬਿਲਕੁਲ ਜੀ, ਬਿਲਕੁਲ।
ਕਿਉਂ ਅਸੀਂ ਤੇ ਮਾੜਾ ਮੋਟਾ ਰੋਟੀ ਪਾਣੀ ਲੈਣਾ ਆਪਣਾ।
ਰੋਟੀ ਪਾਣੀ, ਹਾਂ, ਬਿਲਕੁਲ। ਕੰਮ ਆ ਜੀ ਆਪਣਾ।
ਕੰਮ ਹੈ, ਧੰਦਾ ਵਾ ਸਾਡਾ।
ਬਿਲਕੁਲ ਜੀ।
ਹੁਣ ਆਹ ਮਹਿੰ ਵੀ ਤੇ ਸੌਦਾ ਹੋ ਗਿਆ ਸਾਡਾ, ਦੋ ਸਵੇਰੇ ਚੱਲ ਗਈਆਂ। ਤੁਹਾਨੂੰ ਕੱਲ੍ਹ ਦੇ ਉਡੀਕਣ ਡਏ ਆਪਾਂ।
ਹਾਂ, ਬਿਲਕੁਲ ਜੀ।
ਠੀਕ ਹੈ।
ਹੋਰ ਜੀ?
ਠੀਕ ਹੈ ਜੀ।
ਚਲੋ, ਬੋਲੋ ਨੰਬਰ ਜੀ।
ਨਾਮ ਮੇਰਾ ਸਰਵਣ ਸਿੰਘ।
ਹਾਂਜੀ।
ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਫੋਨ ਨੰਬਰ ਹੈਗਾ ਜੀ 84371 46590, ਇੱਕ 98554 55470।
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।